ਮਾਨ ਸਾਹਿਬ, ਇੱਕ ਗੱਲ ਕਲੀਅਰ ਕਰਿਓ ਕਿ ਭਾਈ ਮਨਦੀਪ ਸਿੰਘ ਜੀ, ਅਹ, ਜਿੰਨੀਆਂ ਵੀ ਅਹ, ਰਾਜਨੀਤਿਕ ਪਾਰਟੀਆਂ ਨੇ, ਪੰਥਕ ਪਾਰਟੀਆਂ ਨੇ, ਉਹਨਾਂ ਵੱਲੋਂ ਸਾਂਝਾ ਕੈਂਡੀਡੇਟ ਦਿੱਤਾ ਗਿਆ ਹੈ, ਪਰ ਅਕਾਲੀ ਦਲ ਵਾਰਸ ਪੰਜਾਬ ਵਾਲੇ ਕਹਿੰਦੇ ਨੇ ਕਿ ਇਹ ਕੈਂਡੀਡੇਟ ਸਾਡਾ ਹੈ।
ਤਾਂ ਉਹਨਾਂ ਨੂੰ ਪਤਾ ਹੋਊਗਾ ਜੀ, ਪਰ ਅਸੀਂ ਤਾਂ ਸਾਂਝਾ ਕੈਂਡੀਡੇਟ ਦਿੱਤਾ ਹੈ।
ਕੀ ਲੱਗਦਾ ਕਿੰਨਾ ਕੁ ਜਿਹੜੀ ਤੁਹਾਡੀ ਪੰਥਕ ਪਾਰਟੀਆਂ ਦਾ ਜਿਹੜਾ ਸਾਰਿਆਂ ਨੂੰ ਸਾਰਿਆਂ ਨੂੰ ਹੋ ਕੇ ਇੱਕ ਸਮਰਥਨ ਦਾ ਮਨਦੀਪ ਸਿੰਘ ਨੂੰ, ਕਿੰਨਾ ਕੁ ਲੋਕਾਂ ਵੱਲੋਂ ਹੁੰਗਾਰਾ ਕਿੰਨਾ ਕੁ ਮਿਲਦਾ ਪਿਆ?
ਬਹੁਤ ਤਕੜਾ ਮਿਲ ਰਿਹਾ ਜੀ, ਹੋਰ ਤਾਂ ਕੋਈ ਪਾਰਟੀ ਹੈ ਨਹੀਂ ਇਸ ਪਾਰਟੀ ਦੇ ਮੁਕਾਬਲੇ 'ਚ।
ਹੂੰ।
ਅੱਜ ਦੀ ਮੀਟਿੰਗ ਦੇ ਵਿੱਚ ਉਹਨਾਂ ਦਾ ਕੋਈ ਮੈਂਬਰ ਨਜ਼ਰ ਨਹੀਂ ਆ ਰਿਹਾ।
ਕਿੰਨਾ ਦਾ?
ਅਹ, ਅਕਾਲੀ ਦਲ ਵਾਰਸ ਵਾਲਿਆਂ ਦਾ।
ਅਸੀਂ ਆਪਣੀ ਪਾਰਟੀ ਦੀ ਮੀਟਿੰਗ ਸੱਦੀ ਹੈ ਜੀ, ਅੱਜ ਪਹਿਲੀ ਹੈ।
ਅੱਛਾ, ਠੀਕ ਹੈ।
ਇੱਕ ਆਪਸ ਦੇ ਵਿੱਚ ਸਲਾਹ ਕਰਦੀ ਹੈ ਕਿੱਥੇ ਕਿੱਥੇ ਕੰਮ ਕਰਨਾ ਹੈਗਾ, ਕਿੱਥੇ ਕਿੱਥੇ ਕੀ ਹੋਊਗਾ, ਸਾਰਾ ਕੁਝ ਕਰ ਲੂਗਾ। ਫਿਰ ਜਿਹੜੀਆਂ ਅਗਾਂਹ ਤੋਂ ਮੀਟਿੰਗ ਹੋਣਗੀਆਂ, ਫਿਰ ਉਹਨਾਂ ਦੇ ਵਿੱਚ ਸਾਰਿਆਂ ਨੂੰ ਸ਼ਾਮਲ ਕੀਤਾ ਜਾਊਗਾ ਜੀ।